ਵੱਡੇ ਮੱਲ ਹੈ ਮੇਰੇ ਮਿੱਤਰੋ। ਰੁਪਿੰਦਰ, ਆਹ ਲੱਗ ਗਿਆ ਟਾਵਰ, ਆਹ ਲੱਗ ਗਿਆ ਟਾਵਰ, ਆਹ ਲੱਗ ਗਿਆ tower, tower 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 tower. ਆਹ ਬੱਲੇ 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 ਮੇਰੇ ਮਿੱਤਰੋ, ਖੇਡ ਮੈਦਾਨ ਵਿੱਚ ਟਾਵਰ ਛਾ ਗਿਆ, ਟਾਵਰ ਸਾਕਰ ਆ ਗਿਆ, ਟਾਵਰ ਖੁੱਤੀ ਪਾ ਗਿਆ। ਆ ਗੱਭਰੂ ਗਵਾਂਢ ਪਿੰਡ ਦਾ ਅੱਜ ਖੁੱਤੀ ਪਾ ਗਿਆ, ਅੱਜ ਖੁੱਤੀ ਪਾ ਗਿਆ।
ਆਹ ਪੱਧਰੀ ਵਾਲਾ, ਆਹ ਪੱਧਰੀ ਵਾਲਾ ਟਾਵਰ ਕਹਿੰਦਾ ਮੈਨੂੰ ਬਾਹਰ ਖੇਡਣ ਦਾ ਮੌਕਾ ਤਾਂ ਦਿਓ। ਮੈਂ ਕੋ ਜੀ ਮਾਫ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟਾਵਰ ਮਾਈਂਡ ਨਹੀਂ ਕਰਨਾ। ਆਓ ਸਾਹਮਣੇ ਆਓ, ਆਓ ਬੱਲੇ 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 ਗਿੰਨੀ, ਆ ਗਿੰਨੀ ਮਹਿਮਦਵਾਲ ਦਾ, ਆ ਸੰਦੀਪ ਦੇ ਪਿੰਡ ਦਾ, ਆ ਚੋਤੇ ਦੇ ਪਿੰਡ ਦਾ, ਆ ਮੇਰੇ ਮਿੱਤਰੋ ਲਵਲੀ ਦੇ ਪਿੰਡ ਦਾ, ਆ ਰਾਣੇ ਦੇ ਪਿੰਡ ਦਾ। ਇਸ ਵੇਲੇ ਕਰ ਗਿਆ ਕਮਾਲ, ਲਾ ਗਿਆ ਤਕੜਾ ਜੱਫਾ। ਉਹ ਮਾਝੇ ਵਾਲਿਓ ਤਾੜੀਆਂ ਤੂੜੀਆਂ ਵਾਰੇ।
ਯਾਦ ਉਹਦੇ ਨਾਂ ਤੇ ਜਹਾਜ਼ ਜਿਹੜੇ ਘੁੰਮੇ ਉਹ ਕੈਰੋਂ ਵਿੱਚ ਹੀ ਘੁੰਮੇ ਐ। ਇਹਨਾਂ ਪਿਆਰ, ਇਹਨਾਂ ਸਤਿਕਾਰ, ਖਾਲਸਾ ਬੈਰੀਕੇਡ ਦਾ ਧੰਨਵਾਦ। ਆਓ ਸਾਹਮਣੇ ਬੁਲਟ ਖੀਰਾਂ ਵਾਲੀ ਹੈ, ਆਹ ਮਾਨ ਸਨਮਾਨ ਹੋਣਗੇ। ਆਹ ਪੈਂਦੀ ਹੋਈ ਰੇਡ ਤੇ ਰੁਪਿੰਦਰਾ ਗੁਰਦਾਸ।
ਗੁਰਦਾਸ, ਗੁਰਦਾਸ ਤੇਈ ਨੂੰ ਸੰਤੂ ਨੰਗਲ ਦੇ ਵਿੱਚ ਸੱਜਣ ਕਹਿੰਦਾ ਪੁੱਜ ਜਾਇਓ। ਆਓ ਚੌਵੀ ਨੂੰ ਮੇਰੇ ਮਿੱਤਰੋ ਦੌਲੋ ਨੰਗਲ।
ਕਦੇ ਉਸਤਾਦਾਂ ਨੂੰ,
ਕਦੇ ਉਸਤਾਦਾਂ ਨੂੰ, ਕਦੇ ਚੇਲੇ ਮੱਤ ਨਹੀਂ ਦੇ ਸਕਦੇ ਉਸਤਾਦਾਂ ਨੂੰ। ਆਓ ਸਾਹਮਣੇ ਗੁਰਦਾਸ ਦੀ ਰੇਡ, ਸੋਨੀ ਦੀ ਕੋਸ਼ਿਸ਼, ਗੁਰਦਾਸ ਤੇ ਸੋਨੀ ਟੱਕਰ ਬੱਬਰ ਸ਼ੇਰਾਂ ਦੀ। ਲਓ ਲੱਗਿਆ ਚੋਰ ਫਰੰਦੀਪੁਰ ਦੀ ਧਰਤੀ ਮੇਰੇ ਵੀਰਿਓ। ਗੁਰਦਾਸ, ਗੁਰਦਾਸ ਤੇ ਸੋਨੀ, ਸੋਨੀ ਦਾ
ਗੁਰਦਾਸ, ਗੁਰਦਾਸ, ਓਏ ਗੁਰਦਾਸ ਤਕੜਾ।
ਖੜਾ ਤੇ ਪ੍ਰਿਤਪਾਲ ਕੈਨੇਡਾ ਹੁਣੀ ਇੱਕ ਨਵੰਬਰ ਦਾ ਸੱਦਾ ਮੇਰੇ ਮਿੱਤਰੋ ਕਪੂਰਥਲੇ ਦੇ ਕਬੱਡੀ ਕੱਪ ਦਾ। ਲਓ ਇੱਕ ਪਾਸੇ ਖੀਰਾ ਵਾਲੀਆ ਔਰ ਦੂਜੇ ਪਾਸੇ ਹੈਪੀ ਲਾਹੌਰੀ ਮੱਲ ਤੇ ਖੀਰਾ ਵਾਲੀਆ ਬੁਲਟ, ਹੈਪੀ ਤੇ ਖੀਰਾ ਵਾਲੀਆ।
ਤਾਂ ਆ ਬਹੁਤ ਬਹੁਤ ਧੰਨਵਾਦ।
ਉਧਰ ਗੁਰਭੇਜ ਸਿੰਘ ਮੱਲੀ ਤੇ ਨਾਲ ਮਹਾਂਵੀਰ ਯੂ ਐਸ ਏ ਇੱਕੋ ਜੱਫਾ ਗੋਪੀ ਦਾ ਤਿੰਨ ਹਜ਼ਾਰ ਦਾ। ਇੱਧਰ ਟਾਵਰ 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 ਪੱਤਰੀ ਦਾ ਇਸ ਵੇਲੇ ਬੁਲਟ ਨੂੰ।
ਅਸ਼ਕੇ ਕਰ ਰਿਹਾ ਅਮਨ, ਵੇਖ ਲੈ, ਵੇਖ ਲੈ ਵਪਾਰੀਆ, ਵੇਖ ਲੈ ਵਪਾਰੀਆ, ਵੇਖ ਲੈ ਵਪਾਰੀਆ, ਟਾਵਰ ਟਾਵਰ ਟਾਵਰ। Good ਮੈਨ।
ਅੱਜ ਦੇ ਟਾਵਰ ਦੀ ਚੋਣ ਬਣਦੀ ਹੈ ਯਾਰ।